ਲੋ ਵੀ ਦੋਸਤੋ, ਜਿਹੜੀ ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਸਭਰਾ। ਸਭਰਾ ਜਿਹੜਾ ਪਿੰਡ ਆ ਦੋਸਤੋ, ਇਹ ਵੱਡੇ ਸਭਰਾ ਵਾ ਦੋਸਤੋ, ਇੱਕ ਨਿੱਕੇ ਆ ਇੱਕ ਵੱਡੇ ਆ। ਜਿਹੜੇ ਇਹ ਆ ਦੋਸਤੋ, ਇਹ ਮਾਝੇ ਵਾਲੀ ਸਾਈਡ ਆ ਤੇ ਇਹਨੂੰ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਵਾ ਤੇ ਤਹਿਸੀਲ ਜਿਹੜੀ ਇਹਨੂੰ ਪੱਟੀ ਲੱਗਦੀ ਆ। ਤੇ ਸਾਹਮਣੇ ਇੱਕ ਹੀਰੇ ਵੀਰ ਨੇ ਬਹੁਤ ਹੀ ਚੰਗੇ ਕੱਦ ਕਾਠ ਦੀ ਝੋਟੀ ਲਿਆਂਦੀ ਆ, ਸੋਹਣੀ ਸਾਫ ਸੁਥਰੀ, ਤੇ ਇਹਦੀ ਆਪਾਂ ਤੁਹਾਨੂੰ ਫੁੱਲ ਹੀ ਚਵਾਈ ਦਿਖਾ ਦੇਣੀ ਆ। ਤੇ ਜੇ ਕੋਈ ਮੇਰਾ ਵੀਰ ਇਹਨੂੰ ਖਰੀਦਣ ਦਾ ਇਸ਼ਕ ਹੋਵੇ ਤਾਂ ਜਰੂਰ ਵੀਰ ਨਾਲ ਸੰਪਰਕ ਕਰ ਲਿਓ। ਬਾਹਲੇ ਸਾਫ ਸੁਥਰੇ ਅੰਗਾਂ ਦੀ ਆ। ਜੇ ਕਿਸੇ ਨੇ ਬਰੀਡਿੰਗ ਪਰਪਸ ਤੇ ਕੰਮ ਕਰਨਾ ਵਾ ਤੇ ਉਹਨਾਂ ਦੇ ਲਈ ਇਹ ਬਹੁਤ ਹੀ ਕਮਾਲ ਦੀ ਚੀਜ਼ ਆ, ਕਿਉਂਕਿ ਇਹਦਾ ਜਿਹੜਾ ਪਿਛੋਕੜ ਆ ਕੋਈ ਚੰਗੇ ਪਿੱਛੋਂ ਲਾਣੇ ਘਰਾਣੇ ਚੋਂ ਆ। ਤੇ
ਬਾਕੀ ਤੁਹਾਨੂੰ ਪਤਾ ਵੀ ਉੱਚੇ ਬੱਚੇ ਦੀ ਕਿ ਹੁਣ ਸੱਤਰ ਸੱਤਰ ਦੀਆਂ ਵਿਕਦੀਆਂ ਨਾ, ਮੁੱਲ ਤਾਂ ਆਪਾਂ ਬਿਲਕੁਲ ਜਾਇਜ਼ ਆ, ਆਪਾਂ ਭਾਵੇਂ ਨੱਬੇ ਵੀ ਕਰ ਲੈਂਦੇ, ਪਰ ਜਿੰਨੇ ਕੁ ਦੀ ਹੈਗੀ ਆਪਦਾ ਦੋ ਤਿੰਨ ਹਜ਼ਾਰ ਰੱਖ ਕੇ ਨਾ।
ਠੀਕ ਆ, ਠੀਕ ਆ। ਤੇ ਇਹ ਹੀਰੇ, ਇਹ ਮੰਨ ਲਓ ਅੱਜ ਸੂਈ ਕਿੰਨੇ ਦਿਨਾਂ ਦੀ ਹੋ ਗਈ ਵੀਰੇ?
ਅੱਜ ਵੀਰੇ ਨੂੰ ਪੰਜਵਾਂ ਦੇਣਾ।
ਪੰਜਵਾਂ ਦਿਨ, ਠੀਕ ਆ।
ਹਾਂਜੀ,
ਤੇ ਵੀਰ ਕਿੰਨਾ ਦੁੱਧ ਤਿਆਰ ਆ?
ਹੁਣ ਵੀਰੇ ਸੱਤ ਤੋਂ ਅੱਠ ਕਿਲੋ ਖੁੱਲ੍ਹਾ ਹੋਊਗਾ।
ਠੀਕ ਆ, ਸੱਤ ਤੋਂ ਅੱਠ ਕਿਲੋ ਜਿਹੜਾ ਦੁੱਧ, ਠੀਕ ਆ।
ਹਾਂ, ਕੋਈ ਬੋਲਾ ਲਾ ਲੇ, ਕੋਈ ਦੁੱਧ ਲਾ ਲੇ। ਹਾਂਜੀ, ਤਾਂ ਵਿਖਾ ਦਿਓ,
ਸੋ ਦੋਸਤੋ ਵੇਖੋ, ਬਿਲਕੁਲ ਐ ਪਸਮਾ ਵੇਖੋ ਇਹਦਾ ਕਰਮ ਵਾਲੀ ਦਾ, ਬਿਲਕੁਲ ਚਾਰੇ ਥਣ ਬਰਾਬਰ ਦੇ ਆ। ਤੇ ਬਾਕੀ ਇਹਦੀ ਆਪਾਂ ਚਵਾਈ ਜ਼ਰੂਰ ਥੋੜੀ ਬਾਲਟੀ ਜ਼ਰੂਰ ਹੀਰੇ ਦਿਖਾ ਦੀ ਇੱਧਰ ਨੂੰ ਪੁੱਠੀ ਕਰਕੇ। ਲਓ ਵੀ ਦੋਸਤੋ, ਬਾਲਟੀ ਚੈੱਕ ਕਰ ਲਈ ਆ ਤੁਸੀਂ,
ਇੱਕ ਇੱਕ ਥਾਂ ਦੀ ਧਾਰ ਵਿਖਾ ਦਿਓ ਦੂਰੋਂ, ਵੀ ਭੂਰ ਭਾਰ ਵੇਖ ਲਿਓ ਜੇ।
ਠੀਕ ਆ। ਲਓ ਜੀ, ਆਹ ਦੇਖ ਲਓ ਵੀ ਕੱਲੇ ਕੱਲੇ ਥਣ ਦੀ ਜਿਹੜੀ ਚਵਾਈ ਦੇਖ ਲਓ। ਹਾਂ, ਬਾਕੀ ਚੋਦੀ ਇਹ ਠੀਕ ਆ। ਇਹ ਗਾੜਲੇ ਦੀ ਆ ਗਈ ਹੈ ਨਾ, ਤੇ ਪਿਛਾੜਲੇ ਦੀ ਚੈੱਕ ਕਰਾ ਦੇ ਮਾੜੀ।
ਹਾਂਜੀ, ਵੇਖ ਲਓ।
ਤੇ ਗਾੜਲੇ ਮੇ ਜਿਹੜੀ ਗਾੜੀ ਆ, ਪਹਿਲਾਂ ਗਾੜਲੇ ਥਣ ਚੋਈ ਵੀਰੇ ਦੋਵੇਂ ਆਪਾਂ ਗਾੜਲਿਆਂ ਦੀ ਆਪਾਂ ਵਿਖਾਉਣੀ, ਕਿਉਂਕਿ ਜਿਹੜੀ ਮੱਝ ਦੇ ਗਾੜਲੇ ਥਣ ਅੱਧਾ ਕਿਲੋ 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 ਦੇ ਨੇੜੇ ਆ ਤੇ ਉਹ ਮੱਝ ਹੁੰਦੀ ਦੁੱਧ ਵਾਲੀ ਆ ਕਰਮਾਂ ਵਾਲੀ।
ਠੀਕ।
ਤੇ ਬਾਕੀ ਇੱਕ ਗੱਲ ਆ ਦੋਸਤੋ, ਜਿਹੜੀ ਧਾਰ ਮੰਗ ਲਵੇ ਨਾ, ਜਿਹੜੀ ਧਾਰ ਵਾਲੀ ਮੱਝ ਹੁੰਦੀ ਆ, ਇਹ ਮੱਝ ਤਾਂ ਸਿਆਣੇ ਕਹਿੰਦੇ ਗਵਾਉਣੀ ਨਹੀਂ ਚਾਹੀਦੀ। ਇਹਨਾਂ ਨੂੰ ਬੱਚੇ ਨਾਲ ਬਹੁਤਾ ਪਿਆਰ ਨਹੀਂ ਹੁੰਦਾ, ਮੂਹਰੇ ਚਾਟ ਪਾ ਦਿਓ ਤੇ ਬੱਚਾ ਲਾ ਦਿਓ, ਚਲੋ ਜੀ ਚੋਲੋ ਜਿੱਦਾਂ ਮਰਜੀ। ਬਾਕੀ ਸੋਹਣੀ ਤੇ ਸਾਊ ਸਲੱਗ ਜੀ ਝੋਟੀ ਆ,
ਹੁਣ ਮੰਨ ਲਓ ਆਪਾਂ ਵੀਡੀਓ 'ਚ ਚਲੋ ਕਹਿੰਦੇ ਇੱਕ ਘੰਟਾ ਪੂਰਾ ਲੇਟ ਹੋਈ ਚੋਣ ਤੋਂ ਨਾ, ਤੁਹਾਡੇ ਸਾਹਮਣੇ ਡਿੰਗਣ ਦੀ ਹੋਈ ਸੀ ਵੀ ਮੈਨੂੰ ਚੋਲੋ ਨੇ
ਠੀਕ ਆ। ਵਾਕਿਆ ਵਾਕਿਆ ਠੀਕ ਆ। ਸੋ ਦੋਸਤੋ ਥੋੜਾ ਜਿਹਾ ਚਲੋ ਸਵੇਰ ਦਾ ਟਾਈਮ ਆ ਤੇ ਮੈਂ ਥੋੜਾ ਜਿਹਾ ਲੇਟ ਹੋ ਗਿਆ, ਤੇ ਉਦਾਂ ਵੀਰ ਇਹ ਮੰਨ ਲਓ ਸਾਢੇ ਛੇ ਵਜੇ ਚਵਾਈ ਕਰਦਾ ਤੇ ਆਪਾਂ ਚਲੋ ਸੱਤ ਵਜੇ ਆ ਕੇ ਚਵਾਈ ਕਰਾਤੀ ਆ। ਬਾਕੀ ਚਵਾਈ ਦੇ ਵਿੱਚ ਮੇਨ ਮਕਸਦ ਹੁੰਦਾ ਦੋਸਤੋ ਧਾਰਾਂ ਦਿਖਾਉਣ ਦਾ ਹੀ, ਕਿਉਂਕਿ ਆਪਾਂ ਕੋਈ ਪੱਕੀਆਂ ਚਵਾਈਆਂ ਨਹੀਂ ਕਰਾਉਂਦੇ ਪਏ। ਤੇ ਇਹਦੇ ਨਾਲ ਕੀ ਹੁੰਦਾ ਕਿ ਇਹਦੇ ਨਾਲ ਆਉਣਾ ਜਾਣਾ ਸੌਖਾ ਹੁੰਦਾ, ਪਸ਼ੂ ਖਰੀਦਣਾ ਸੌਖਾ ਹੁੰਦਾ। ਬਾਕੀ ਆਹ ਵੇਖ ਸਕਦੇ ਤੁਸੀਂ ਸਾਊ ਸੀਲ ਸਲਾਗੀ ਆ।
ਆ ਮਾੜਾ ਜਿਹਾ ਵਿਖਾਈ ਜੋ ਗਾੜ ਹੀ ਚੋਂਦੇ ਆ ਜਿਵੇਂ।
ਹਜੇ ਗਾੜ ਚਾਹੁੰਦਾ, ਮੈਂ ਤਾਂ ਹੀ ਕਿਹਾ ਵੀ ਗਾੜ ਜੇ ਕਿਲੋ ਬਾਹਰ ਆ ਤੇ ਕਰਮ ਵਾਲੀ ਬੜੇ ਆਰਾਮ ਨਾਲ ਹੀ ਦੁੱਧ ਇਹਨੇ ਗਿਆਰਾਂ ਬਾਰਾਂ ਕਿਲੋ ਕਰੇ ਆਉਣਾ। ਕਿਉਂਕਿ ਗਾੜ ਜਦੋਂ ਵੀ ਦੋਸਤੋ ਕਿਤੇ ਤੁਸੀਂ ਡੰਗਰ ਕੋਈ ਖਰੀਦਣਾ ਹੋਵੇ ਨਾ, ਤੇ ਇੱਕ ਗੱਲ ਦਾ ਖਾਸ ਖਿਆਲ ਰੱਖਿਓ ਵੀ ਜਿਹੜੀ ਮੱਝ ਦੀ ਗਾੜ ਅੱਧਾ ਕਿਲੋ ਤੋਂ ਬਾਹਰ ਆ ਨਾ, ਕਿਲੋ ਤੋਂ ਬਾਹਰ ਆ, ਉਹ ਮੱਝ ਦੁੱਧ ਵਾਲੀ ਹੁੰਦੀ ਆ।
ਹੁਣ ਤੁਸੀਂ ਮਾੜਾ ਜਿਹਾ ਆਪ ਹੀ ਵਿਖਾਇਓ ਵੀ ਇਹਦੀ ਗਾੜ ਕਿੰਨੀ ਕੁ ਹੋਊਗੀ।
ਲਓ ਦੋਸਤੋ, ਜਿਹੜੀ ਇਹਦੀ ਗਾੜ ਆ, ਇਹਦੀ ਦੋ ਕਿਲੋ ਦੇ ਨੇੜੇ ਗਾੜ ਆ ਕਰਮ ਵਾਲੀ ਦੀ, ਆ ਵੇਖੋ।
ਹਾਂ
ਸੋ ਤੇ ਹਜੇ ਕਰਮ ਵਾਲੀ ਨੇ ਖਾ ਪੀ ਕੇ ਤੇ ਬਾਨਾ ਆ ਝੋਟੀ ਨੇ ਹਜੇ, ਤੇ ਜਿਵੇਂ ਤਾਜੀ ਸੂਈ ਕਰਕੇ ਥੋੜਾ ਜਿਹਾ ਫਰਕ ਪੈਂਦਾ ਇਸ ਚੀਜ਼ ਦਾ। ਸੋ ਭਲਾ ਭੁਲਾ ਚਾਈ ਖੜੀ ਕਰਮ ਵਾਲੀ। ਬਾਕੀ ਧਾਰ ਚਵਾਈ ਪੋਲੀ ਆ ਨਾ ਵੀਰੇ?
ਹਾਂ ਵੀਰੇ, ਇੱਕ ਨੰਬਰ ਤੇ, ਇਹ ਨਹੀਂ ਗਾ ਵੀ ਕੋਈ ਕਰੜੀ ਹੋਊ ਕੁਛ ਹੋਊਗੀ।
ਠੀਕ ਆ, ਠੀਕ ਆ। ਸੋ ਦੋਸਤੋ, ਬਿਲਕੁਲ ਧਾਰ ਦੀ ਬਿਲਕੁਲ ਪੋਲੀ ਆ ਚਵਾਈ ਦੀ। ਜੇ ਕੋਈ ਮੇਰਾ ਵੀਰ ਘਰੇ ਆ ਕੇ ਵਿਜ਼ਿਟ ਕਰਕੇ ਚੋਣੀ ਵੀ ਚਾਵੇ ਤਾਂ ਵੀ ਕੋਈ ਚੱਕਰ ਨਹੀਂ, ਵੀਰ ਕਹਿੰਦਾ ਚਵਾ ਚੋ ਕੇ ਦੋ ਟਾਈਮ।
ਆਪਣੇ ਘਰੇ ਭਾਵੇਂ ਕੋਈ ਤਿੰਨ ਡੰਗ ਚੋਲੇ।
ਠੀਕ ਆ, ਮੰਨ ਲਓ ਕੋਈ ਚੱਕਰ ਹੀ ਨਹੀਂਗਾ।
ਹਾਂਜੀ, ਕਿਉਂਕਿ ਆਪਾਂ ਕਿਸੇ ਚ ਕੋਈ ਦੁੱਧ ਦਾ ਝੂਠ ਨਹੀਂ ਮਾਰਿਆ, ਕੁਛ ਨਹੀਂ।
ਅੱਛਾ,
ਬਾਕੀ ਅਗਲੇ ਦੀ ਸੰਭਾਲ ਤੇ ਆ ਨਾ ਅੱਗੇ ਜਾ ਕੇ, ਕਿ ਹੁਣ ਗਰਮੀ ਆ ਗਈ ਆ, ਕੋਈ ਪਾਣੀ ਨਾ ਢਾਵੇ, ਪੱਠੇ ਨਾ ਪਾਵੇ ਨਾ।
ਇਹ ਤਾਂ ਹੈ ਆ, ਉਹ ਤੇ ਫਿਰ ਤੁਹਾਡਾ ਵੀ ਕੋਈ ਕਸੂਰ ਨਹੀਂ।
ਹਾਂਜੀ
ਹੂੰ ਯਾਰ ਇੱਕ ਗੱਲ ਮੈਂ ਕਹਿਣਾ, ਮੈਂ ਜਿੰਨੇ ਵੀ ਮੇਰੇ ਭਰਾ ਚਲੋ ਆਪਣੇ ਨਾਲ ਜੁੜੇ ਆ, ਦੁੱਧ ਕਿਲੋ ਅੱਧਾ ਕਿਲੋ ਵੱਧ ਜਾਣਾ ਘੱਟ ਜਾਣਾ ਉਹ ਕੋਈ ਵੱਡਾ ਮੈਟਰ ਨਹੀਂ ਹੁੰਦਾ, ਪਸ਼ੂ ਠੰਡਾ ਸੀਲ ਚਾਹੀਦਾ। ਕਈ ਮੈਂ ਮੱਝਾਂ ਇਹੋ ਜਿਹੀਆਂ ਵੇਖੀਆਂ ਜਾ ਕੇ ਕਿ ਜਿਹੜੀਆਂ ਮੱਝਾਂ ਦੀ ਇੰਨੀ ਪਿੱਛੋਂ ਗਾਰੰਟੀ ਆਈ ਤੇ ਉਹ ਥੱਲੇ ਨਹੀਂ ਬਹਿਣ ਦਿੰਦੀਆਂ, ਪੰਦਰਾਂ ਪੰਦਰਾਂ ਵੀਹ ਵੀਹ ਕਿਲੋ ਵਾਲੀਆਂ ਹੀਰੇ ਜਿਹੜੀਆਂ ਉਹ ਵੀ ਨਹੀਂ ਬਹਿਣ ਦਿੰਦੀਆਂ ਵੀਰ।
ਹਾਂ, ਹੁਣ ਕੈਮਰੇ ਤੋਂ ਕੀ ਡਰਦੀਆਂ, ਤੁਹਾਡੇ ਸਾਹਮਣੇ ਆ, ਇਹਨੂੰ ਪਰਵਾਹ ਹੀ ਨਹੀਂ ਹੈਗੀ।
ਹਾਂ ਨਹੀਂ ਨਹੀਂ, ਵਾਕਿਆ ਗੱਲ ਸਹੀ ਆ, ਕੈਮਰਾ ਇਹਨੇ ਮੰਨਿਆ ਹੀ ਨਹੀਂ ਕਰਮ ਵਾਲੀ ਨੇ ਤੇ। ਬਾਕੀ ਮੈਂ ਵੀ ਉਹਦੇ ਕਹਿ ਹੁਣ ਇਹਦੇ ਲਈ ਓਪਰਾ ਮੈਂ ਇੱਕ ਕੈਮਰਾ, ਕੈਮਰੇ ਨਾਲ ਤਾਂ ਵੈਸੇ ਪਸ਼ੂ ਡਰ ਜਾਂਦਾ ਆ। ਬਾਕੀ ਬਲੱਡ ਜਿਹੜਾ ਇਹ ਬਾਰਡਰ ਬੈਲਟ ਦਾ ਠੰਡਾ। ਇਹ ਹੀਰੇ ਜੇ ਗੱਲ ਕੀਤੀ ਜਾਵੇ ਕਿਹੜੇ ਏਰੀਏ ਦੀ ਆ ਵੀਰ?
ਇਹ ਵੀਰੇ ਆਪਾਂ ਖੇਮ ਕਰਨ ਲਿਆਂਦੀ ਆ।
ਬਸ ਫਿਰ ਜਮਾਂ ਬਾਰਡਰ ਦੇ ਲਾਗੋਂ ਹੀ ਲੈ ਕੇ ਆਏ ਆ।
ਹਾਂਜੀ,
ਠੀਕ ਆ। ਸੋ ਦੋਸਤੋ, ਬਹੁਤ ਹੀ ਸਾਫ ਸੁਥਰੇ ਜੇ ਅੰਗ ਆ ਕਰਮ ਵਾਲੀ ਨੂੰ, ਤੇ ਬਾਕੀ ਜੇ ਕੋਈ ਮੇਰਾ ਵੀਰ ਸੇਵਾ ਕਰ ਲੂਗਾ ਤੇ ਸੇਵਾ ਨਾਲ ਹੀ ਮੇਵਾ ਬਣਨਾ ਆ।
ਇੱਧਰ ਦੀ ਆਣ ਕੇ ਵਿਖਾ ਦਿਓ ਦੁੱਧ ਮਗਰ ਦੀ ਭਾਵੇਂ।
ਕੋਈ ਗੱਲ ਨਹੀਂ, ਕੋਈ ਗੱਲ, ਤੁਸੀਂ ਚਵਾਈ ਕਰ ਦਿਓ ਪੂਰੀ, ਮੈਂ ਤਾਂ ਕਹਿੰਦਾ ਵੀ ਚਵਾਈ ਪੂਰੀ ਹੋ ਜਾਵੇ ਤੇ ਵਧੀਆ ਹੁੰਦੀ ਆ। ਸੋ ਆਹ ਤੁਸੀਂ ਦੇਖ ਸਕਦੇ ਆ, ਬਾਲਟੀ ਕਰਮ ਵਾਲੀ ਨੇ ਲਾ ਕੰਢੀ ਦਿੱਤੀ ਆ। ਵੇਖੋ ਦੁੱਧ ਸੱਤ ਅੱਠ ਕਿਲੋ ਦਾ ਮੰਨ ਲਓ ਤਿਆਰ ਆ ਥੱਲੇ।
ਆਪਾਂ ਵੀਰੇ ਇਹ ਨਹੀਂ ਹੈਗਾ ਵੀ ਦੁੱਧ ਦੋ ਕਿਲੋ ਹੋਊਗਾ ਨਾ, ਜਿੰਨਾ ਹੈਗਾ ਆਪਾਂ ਉਨਾ ਹੀ ਦੱਸਣਾ, ਵੱਧ ਹੀ ਹੋਊਗਾ ਪੂਰਾ।
ਹਾਂ ਠੀਕ ਆ। ਨਹੀਂ ਚਾਹੀਦਾ ਵੀ ਇਦਾਂ ਹੀ ਆ ਹੀਰੇ ਵੀਰ, ਕਿਉਂਕਿ ਗੱਲ ਪਤਾ ਕੀ ਆ, ਕਿਸੇ ਨੇ ਦੂਰੋਂ ਦਰੇਡੋਂ ਆਉਣਾ ਵਾ, ਬੰਦਾ ਫਿਰ ਖਰਾਬ ਨਹੀਂ ਹੁੰਦਾ।
ਹਾਂਜੀ ਹਾਂਜੀ,
ਹਾਂ, ਐ ਟੂਟੀ ਵਾਂਗੂ ਵਰਦੀ ਆ ਦੋਸਤੋ ਕਰਮ ਵਾਲੀ। ਬਾਕੀ ਮੇਰੇ ਹਿਸਾਬ ਨਾਲ ਚਾਰ ਕਮੈਂਟਾਂ ਦੇ ਵਿੱਚ ਹੀਰੇ ਨੇ ਚਵਾਈ ਕਰਤੀ ਆ। ਦੁੱਧ ਪੰਜ ਕਿਲੋ ਦੀ ਬਾਲਟੀ, ਇਹ ਚ ਪੰਜ ਕਿੰਨਾ ਕਿੰਨਾ ਪੈਂਦਾ ਹੀਰੇ?
ਇਹ ਵੀਰੇ ਸੱਤ ਕਿਲੋ ਤੋਂ ਦੋ ਸੌ ਗ੍ਰਾਮ ਦੀ ਆ।
ਸੱਤ ਕਿਲੋ ਦੋ ਸੌ ਗ੍ਰਾਮ ਦੀ। ਚੱਲ ਝੱਗ ਤਾਰ ਕੇ ਪੰਜ ਸਾਢੇ ਪੰਜ ਕਿਲੋ ਦੁੱਧ ਤਾਂ ਆਪਾਂ ਮੰਨ ਕੇ ਚੱਲੀਏ ਹਨਾ।
ਆਪਾਂ ਵੀਰੇ ਸਾਢੇ ਤਿੰਨ ਹੀ ਕਹਿਣਾ ਜਿੰਨਾ ਆਪਾਂ ਦੱਸਿਆ ਨਾ, ਕਿਉਂਕਿ ਸੱਜਰੇ ਨੇ ਤਾਂ ਵਧਣਾ ਹੀ ਆ।
ਠੀਕ ਆ। ਹਾਂ ਹਾਂ,
ਹਾਂ ਛੱਡ।
ਆਪਾਂ ਮੰਨ ਲਓ ਸੱਤ ਅੱਠ ਕਿਲੋ ਦੀ ਗਾਰੰਟੀ ਦਿੰਨੇ ਆ ਹਨਾ, ਜੇ ਕੋਈ ਵੀ ਆ ਜੇ ਹਨਾ।
ਹਾਂ ਹਾਂ, ਭਾਵੇਂ ਕੋਈ ਤਿੰਨ ਡੰਗ ਚੋਲੇ, ਆਪਾਂ ਇਹ ਨਹੀਂ ਆਂਦੇ ਵੀ।
ਠੀਕ ਆ ਵੀਰੇ। ਹੂੰ ਸੋ ਦੋਸਤੋ, ਅੱਠ ਕਿਲੋ ਦੁੱਧ ਮੰਨ ਕੇ ਇਹਦੀ ਚਵਾਈ ਤੁਸੀਂ ਭਲਾ ਚਾਰ ਦਿਨ ਵੀਰ ਕਹਿੰਦਾ ਮੇਰੇ ਘਰੇ ਰਹਿ ਕੇ ਕਰ ਲਓ, ਸਾਨੂੰ ਕੋਈ ਕਹਿੰਦਾ ਕੋਈ ਚੱਕਰ ਨਹੀਂਗਾ।
ਤੇ ਬਿਲਕੁਲ ਸਾਫ਼ ਜੇ ਅੰਗਾਂ ਦੀ ਝੋਟੀ ਆ, ਕੋਈ ਇਹ ਉਹਦੇ ਕਹਿਣ ਵਾਂਗੂ ਗਰਮ ਨਹੀਂ ਗੀ, ਠੰਡੀ ਸੀਲ ਆ। ਦੇਖੋ ਕਰਮ ਵਾਲੀ ਕਿੱਦਾਂ ਖੜੀ ਆ। ਨਹੀਂ ਤੇ ਆਮ ਪਸ਼ੂ ਲੂਤ ਲੂਤ ਕਰਕੇ ਉਹਦੇ ਕਹਿਣ ਨੂੰ ਪਸ਼ੂ ਕਿਤੇ ਇੱਧਰ ਗੇੜਾ ਲੈ ਇੱਧਰ ਲੈ, ਉਹ ਇਦਾਂ ਦਾ ਨਹੀਂਗਾ, ਇਹਦੇ ਵਿੱਚ ਗੁਣ ਹੈ ਨਹੀਂਗਾ ਕੋਈ ਉਦਾਂ ਦਾ ਵੀ ਡਰਾਕਲਪਨ ਵਾਲਾ ਨਹੀਂਗਾ।
ਪਰ ਘਰ ਰੱਖਣ ਨੂੰ ਬਹੁਤ ਵਧੀਆ, ਨਾ ਵੱਡਾ ਜ਼ਿਆਦਾ ਕੱਦ ਆ, ਬਹੁਤ ਵਧੀਆ।
ਹਾਂ ਠੀਕ ਆ। ਬਾਕੀ ਬਰੀਡਿੰਗ ਵਾਸਤੇ ਜੇ ਇਹਦੇ ਸਹੀ ਸੀਮਨ ਲੱਗ ਜੇ ਨਾ ਵੀਰ, ਬੱਚੇ ਬਹੁਤ ਚੰਗੇ ਪਾ ਸਕਦੀ ਇਹ। ਜਿਹੜੇ ਮੇਰੇ ਵੀਰ।
ਇਹ ਆਪਣੇ ਕੋਲੇ ਆਈ ਨੂੰ ਅੱਜ ਤੀਜਾ ਦਿਨ ਆ, ਮੈਨੂੰ ਵੇਖ ਕੇ ਡਿੰਗਦੀ ਹੈ, ਇਹਨਾਂ ਤੇ ਉਹ ਵੇਖ ਲੋ ਕਰਦੀ ਹੈ।
ਅੱਛਾ ਅੱਛਾ ਠੀਕ ਆ। ਮੰਨ ਲਓ ਕਹਿਣ ਤੋਂ ਭਾਵ ਵੀ ਜਦੋਂ ਤੁਸੀਂ ਇਹਦੇ ਕੋਲੇ ਲੰਘਦੇ ਤੇ ਮੰਨ ਲਓ ਕਿ ਡਿੰਗਦੀ ਆ।
ਹਾਂ,
ਠੀਕ ਹੈ। ਲਓ ਵੀ ਦੋਸਤੋ, ਕਰਮ ਵਾਲੀ ਨੇ ਬਾਲਟੀ ਆ ਕੰਢੀ ਲਾਤੀ ਆ, ਤੇ ਤੁਸੀਂ ਅੱਠ ਕਿਲੋ ਦੁੱਧ ਮੰਨ ਕੇ ਸੌਦਾ ਕਰਨਾ ਮੇਰੇ ਵੀਰੋ, ਕਿਉਂਕਿ ਦੋਨੋਂ ਟਾਈਮ ਚਵਾਈ ਕਰਕੇ ਲਿਜਾਓ। ਬਾਕੀ ਵੀਰ ਆਪਣਾ ਇੱਕ ਵਾਰ ਨਾ ਐਡਰੈਸ ਤੇ ਨਾਂ ਤੇ ਮੋਬਾਈਲ ਨੰਬਰ ਬੋਲ ਦੇ।
ਆਪਣਾ ਨਾਮ ਹੀਰਾ ਸਿੰਘ, ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਹਰੀਕੇ ਪੱਤਣ, ਕੋਟ ਬੁੱਢਾ, ਦੁਬਲੀ, ਸੰਗਵਾ, ਪੱਟੀ ਮੋੜ, ਸਾਰੇ ਆਪਣੇ ਲਾਗੇ ਲਾਗੇ ਪਿੰਡ ਆ।
ਹਾਂਜੀ ਠੀਕ ਆ। ਹਾਂਜੀ ਠੀਕ ਆ। ਠੀਕ ਆ।
ਤੇ ਫੋਨ ਨੰਬਰ ਆਪਣਾ ਇਕਿਆਸੀ ਨੌ ਅੱਸੀ ਬਵੰਜਾ ਅੱਠ ਚੁਰੰਜਾ।
ਹਾਂਜੀ ਬਵੰਜਾ ਅੱਠ ਚੁਰੰਜਾ।
ਹਾਂਜੀ।
ਸੋ ਦੋਸਤੋ, ਇਹ ਸੀ ਅੱਜ ਦੀ ਵੀਡੀਓ। ਜੇ ਕਿਸੇ ਨੇ ਆਪਣੇ ਤੋਂ ਹੋਰ ਵੀ ਪਸ਼ੂ ਦੀ ਵੀਡੀਓ ਬਣਾਉਣੀ ਹੋਏ ਤਾਂ ਕਰ ਲਿਓ ਸੰਪਰਕ। ਧੰਨਵਾਦ।